ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਦੇ ਨਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਇੱਕ ਕਰੀਮ ਲੈ ਕੇ ਆਏ ਹਾਂ ਜੋ ਛਾਈਆਂ ਨੂੰ ਬਿਲਕੁਲ ਜੜ੍ਹ ਤੋਂ ਖਤਮ ਕਰ ਦਿੰਦੀ ਹੈ ਜੀ। ਠੀਕ ਹੈ ਜੀ, ਜਿੰਨੀਆਂ ਵੀ ਮਰਜ਼ੀ ਪੁਰਾਣੀਆਂ ਛਾਈਆਂ ਹੋਣ, ਠੀਕ ਹੈ ਜੀ, ਦਾਗ ਧੱਬੇ ਹੋਣ ਤੁਹਾਡੇ ਫੇਸ ਤੇ, ਸਭ ਨੂੰ ਖਤਮ ਕਰਕੇ ਤੁਹਾਨੂੰ ਇੱਕ ਦਿੰਦੀ ਹੈਗੀ ਹੈ ਜੀ ਕਲੀਅਰ ਸਕਿਨ। ਠੀਕ ਹੈ ਜੀ, ਸਾਫ਼ ਸੁਥਰੀ ਐਨ ਇੱਕਦਮ ਗਲੋਇੰਗ ਸਕਿਨ ਦਿੰਦੀ ਹੈ ਤੁਹਾਨੂੰ। ਦੇਖ ਸਕਦੇ ਤੁਸੀਂ ਮੇਰੇ ਫੇਸ ਤੇ ਮਤਲਬ ਛਾਈਆਂ ਬਹੁਤ ਮਤਲਬ ਬਿਲਕੁਲ ਘੱਟ ਹੀ ਗਈਆਂ ਨੇ, ਮਾੜੀ ਮੋਟਾ ਜਿਹਾ ਹਲਕਾ ਫੁਲਕਾ ਜਿਹਾ ਹੋਏਗਾ। ਠੀਕ ਹੈ ਜੀ, ਤੇ ਮੈਂ ਕਿਹੜੀ ਕਰੀਮ ਯੂਜ਼ ਕੀਤੀ ਆ, ਠੀਕ ਹੈ ਜੀ, ਤੁਹਾਨੂੰ ਵੀਡੀਓ ਵਿੱਚ ਜ਼ਰੂਰ ਦੱਸਾਂਗੀ ਤੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ ਜੀ, ਠੀਕ ਹੈ ਜੀ, ਐਂਡ ਤੱਕ। ਤੇ ਕਰੀਮ ਨੂੰ ਲਾਉਣਾ ਕਿੱਦਾਂ ਆਪਾਂ, ਕਿੰਨੇ ਟਾਈਮ ਦੇ ਲਈ ਲਾਉਣਾ ਵਾ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀ ਕਰੀਮ ਮੈਂ ਵਰਤੀ ਹੈ ਜਿਹਦੇ ਨਾਲ ਮੇਰੀਆਂ ਜਿਹੜੀਆਂ ਛਾਈਆਂ ਨੇ, ਠੀਕ ਹੈ ਜੀ, ਜੜ੍ਹ ਤੋਂ ਖਤਮ ਹੋ ਗਈਆਂ। ਬਹੁਤ ਮਤਲਬ ਭੈੜੀਆਂ ਲੱਗਦੀਆਂ ਸੀਗੀਆਂ, ਇੰਨੀਆਂ ਭੈੜੀਆਂ ਲੱਗਦੀਆਂ ਸੀ ਨਾ ਛਾਈਆਂ ਮੈਨੂੰ ਬਹੁਤ ਜ਼ਿਆਦੀਆਂ। ਬਹੁਤ ਕੁਝ ਯੂਜ਼ ਕੀਤਾ ਮੈਂ, ਮਤਲਬ ਘਰੇਲੂ ਉਪਾਅ ਵੀ ਯੂਜ਼ ਕੀਤੇ, ਠੀਕ ਹੈ ਜੀ, Home remedies, ਤੇ ਕਰੀਮ ਵੀ ਯੂਜ਼ ਕੀਤੀ, ਪਰ ਕਰੀਮਾਂ ਵੀ ਕਾਫੀ ਯੂਜ਼ ਕੀਤੀਆਂ, ਪਰ ਇਸ ਕਰੀਮ ਦੇ ਨਾਲ ਮੈਨੂੰ ਕਾਫੀ ਜ਼ਿਆਦਾ ਫਰਕ ਪਿਆ ਵਾ। ਠੀਕ ਹੈ ਜੀ, ਤੇ ਦੋ ਕਰੀਮਾਂ ਨੇ ਜੋ ਮੈਂ ਵਰਤਦੀ ਹਾਂ, ਤੇ ਇੱਕ ਮੈਂ ਤੁਹਾਨੂੰ ਇਹ ਦੱਸਾਂਗੀ ਉਹਦੇ ਵਿੱਚੋਂ। ਠੀਕ ਹੈ ਜੀ, ਇਹ ਕਰੀਮ ਆ, ਇੱਕ ਜੈਲ ਵਾ ਮੇਰੇ ਕੋਲ। ਠੀਕ ਹੈ ਜੀ, ਤੇ ਮੈਂ ਇਹਨਾਂ ਨੂੰ ਅਲਟਰਨੇਟਿਵ ਡੇਜ਼ 'ਤੇ ਲਗਾਉਂਦੀ ਰਹਿੰਦੀ ਹਾਂ, ਪਰ ਇਹ ਕਰੀਮ ਜਿਹੜੀ ਹੈ ਬਹੁਤ ਹੀ ਜ਼ਿਆਦਾ ਇਫੈਕਟਿਵ ਹੈ। ਅੱਜ ਆਪਾਂ ਤੁਹਾਡੇ ਲਈ ਕਰੀਮ ਲੈ ਕੇ ਆਏ ਹਾਂ, ਉਹ ਤੁਹਾਨੂੰ ਦੱਸਾਂਗੇ। ਤੇ ਲਓ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੀ ਕਰੀਮ ਆ। ਬੈਕ ਕੈਮਰਾ ਕਰ ਲਾਂ ਮੈਂ। ਤੇ ਹਾਂਜੀ ਜੀ, ਮੈਂ ਇਹ ਵਾਲੀ ਕਰੀਮ ਜਿਹੜੀ ਆ ਯੂਜ਼ ਕਰਦੀ ਸੀਗੀ, tretinoin cream ਹੈ ਜੀ ਇਹ। ਠੀਕ ਹੈ ਜੀ, 0.025%। ਤੁਸੀਂ ਇਹੀ ਇੰਨੀ ਦੀ ਹੀ ਲੈਣੀ ਹੈ, ਇੰਨੀ ਪਾਵਰ ਦੀ ਵੀ, ਠੀਕ ਹੈ ਜੀ, ਵੱਧ ਪਾਵਰ ਦੀ ਨਹੀਂ ਲੈਣੀ ਹੈਗੀ। ਠੀਕ ਹੈ ਜੀ, ਤੇ ਇਹ ਮੇਰੇ ਕੋਲ 30 ਗ੍ਰਾਮ ਦੀ ਪੈਕੇਜਿੰਗ ਹੈ। ਠੀਕ ਹੈ ਜੀ, ਤੁਸੀਂ ਇਹੀ ਕਰੀਮ ਵਰਤਣੀ ਹੈ। ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਨੇ ਇਹਦੇ। ਠੀਕ ਹੈ ਜੀ, ਇਹ ਮੈਂ ਵਰਤਦੀ ਹਾਂ, ਦੇਖ ਸਕਦੇ ਤੁਸੀਂ ਇਹ ਵਰਤੀ ਹੋਈ ਹੈ ਮੇਰੀ ਕਰੀਮ। ਠੀਕ ਹੈ ਜੀ, ਮੈਂ ਡੇਲੀ ਇਸ ਨੂੰ ਯੂਜ਼ ਕਰਦੀ ਹਾਂ। ਬਹੁਤ ਹੀ ਜ਼ਿਆਦਾ ਇਫੈਕਟਿਵ ਹੈ ਜੀ ਇਹ ਕਰੀਮ ਆਪਣੀਆਂ ਛਾਈਆਂ 'ਤੇ। ਠੀਕ ਹੈ ਜੀ, ਤੇ ਲਾਉਣੀ ਕਿੱਦਾਂ ਆਪਾਂ ਇਹ ਵੀ ਤੁਹਾਨੂੰ ਦੱਸਦੇ ਹਾਂ। ਠੀਕ ਹੈ ਜੀ, ਤੇ ਇਸ ਨੂੰ ਜਦੋਂ ਵੀ ਆਪਾਂ ਫੇਸ 'ਤੇ ਲਗਾਉਣਾ ਹੈ, ਆਪਾਂ ਫੇਸ ਨੂੰ ਕਰ ਲੈਣਾ ਜੀ ਕਲੀਨ ਚੰਗੀ ਤਰ੍ਹਾਂ। ਠੀਕ ਹੈ ਜੀ, ਕਿਸੇ ਵੀ ਫੇਸ ਵਾਸ਼ ਦੇ ਨਾਲ ਜੋ ਤੁਹਾਨੂੰ ਸੂਟ ਕਰਦਾ ਹੈਗਾ। ਠੀਕ ਹੈ ਜੀ, ਵਧੀਆ ਵਾਲੇ ਫੇਸ ਵਾਸ਼ ਦੇ ਨਾਲ ਆਪਣਾ ਫੇਸ ਜਿਹੜਾ ਵਾ ਵਾਸ਼ ਕਰ ਲੈਣਾ ਤੁਸੀਂ। ਠੀਕ ਹੈ ਜੀ।
ਨਾਨੀ ਦੀ ਪੱਗ ਬੜੀ ਵਧੀਆ ਲੱਗਦੀ ਸੀ। ਐਂ ਵੱਟਾਂ ਵਾਲੀ ਬੰਨ੍ਹਦੇ ਸੀ ਜਿਹੜੀ ਹੁਣ ਚੱਲਦੀ ਨਾ।
ਤੇ ਉਸ ਤੋਂ ਬਾਅਦ ਜੀ ਆਪਾਂ ਫੇਸ ਦੇ ਉੱਪਰ, ਠੀਕ ਆ ਜੀ, ਲਗਾਉਣੀ ਹੈ, ਮਤਲਬ ਮੋਇਸਚਰਾਈਜ਼ਰ ਲਗਾਉਣਾ ਵਾ, ਕੋਈ ਵੀ ਮੋਇਸਚਰਾਈਜ਼ਰ ਜਿਹੜਾ ਤੁਹਾਨੂੰ ਸੂਟ ਕਰਦਾ ਵਾ, ਠੀਕ ਆ ਜੀ। ਫੇਸ 'ਤੇ ਪਹਿਲਾਂ ਆਪਾਂ ਮੋਇਸਚਰਾਈਜ਼ਰ ਲਗਾਵਾਂਗੇ, ਚੰਗੀ ਤਰ੍ਹਾਂ ਮੋਇਸਟ ਕਰਾਂਗੇ ਆਪਣੀ ਸਕਿਨ ਨੂੰ, ਠੀਕ ਆ ਜੀ। ਤੇ ਉਸ ਤੋਂ ਬਾਅਦ ਆਪਾਂ ਲਗਾਉਣੀ ਹੈਗੀ ਆ ਟ੍ਰੈਟੀਨੋਇਨ। ਆਪਾਂ ਲੈਣੀ ਕਿੰਨੀ ਕੁ ਅਮਾਊਂਟ ਆ? ਸਿਰਫ ਜਿੰਨਾ ਕੁ ਮਟਰ ਦਾ ਦਾਣਾ ਹੁੰਦਾ ਨਾ, ਓਨੀ ਕੁ ਲੈਣੀ ਆ, ਠੀਕ ਹੈ ਜੀ। ਤੇ ਉਸ ਨੂੰ ਆਪਾਂ ਪੂਰੇ ਫੇਸ 'ਤੇ ਲਗਾ ਲੈਣਾ, ਠੀਕ ਹੈ ਜੀ। ਇੱਥੇ ਜਿੱਥੇ ਵੀ ਆਪਣੇ ਛਾਈਆਂ ਨੇ, ਦਾਗ ਧੱਬੇ ਨੇ, ਠੀਕ ਹੈ ਨਾ, ਪੂਰੇ ਫੇਸ 'ਤੇ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਲੈਣੀ ਸਿਰਫ ਮਟਰ ਦੇ ਦਾਣੇ ਜਿੰਨੀ ਆ, ਜ਼ਿਆਦਾ ਨਹੀਂ ਤੁਸੀਂ ਲੈਣੀ ਹੈਗੀ, ਠੀਕ ਹੈ ਜੀ। ਪੂਰੇ ਫੇਸ 'ਤੇ ਲਗਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਤੁਸੀਂ ਥੋੜ੍ਹੀ ਦੇਰ ਲਈ ਛੱਡਣਾ ਸਕਿਨ ਦੇ ਉੱਪਰ ਇਸ ਨੂੰ, ਇੱਕ ਅੱਧੇ ਮਿੰਟ ਦੇ ਲਈ, ਤੇ ਉਸ ਤੋਂ ਬਾਅਦ ਫਿਰ ਤੁਸੀਂ ਮੋਇਸਚਰਾਈਜ਼ਰ ਲਗਾਉਣਾ। ਸੈਂਡਵਿਚ ਮੈਥਡ ਦੇ ਨਾਲ ਤੁਸੀਂ ਲਗਾਉਣਾ ਇਸ ਨੂੰ, ਠੀਕ ਹੈ ਜੀ। ਥੋੜ੍ਹਾ ਜਿਹਾ ਮੋਇਸਚਰਾਈਜ਼ਰ ਲੈ ਕੇ ਫਿਰ ਤੁਸੀਂ ਲਗਾਉਣਾ ਇਸ ਨੂੰ, ਠੀਕ ਹੈ ਜੀ। ਤੇ ਹਾਂਜੀ ਜੀ, ਇਸ ਨੂੰ ਲਾਉਣ ਤੋਂ ਬਾਅਦ ਆਪਾਂ ਇਸ ਨੂੰ ਸਾਰੀ ਰਾਤ ਆਪਣੇ ਫੇਸ 'ਤੇ ਲੱਗਾ ਰਹਿਣ ਦੇਣਾ ਵਾ, ਠੀਕ ਹੈ ਜੀ। ਓਵਰਨਾਈਟ ਇਸ ਨੂੰ ਆਪਣੇ ਫੇਸ 'ਤੇ ਰਹਿਣ ਦੇਣਾ ਵਾ ਤੇ ਸਵੇਰੇ ਮਾਰਨਿੰਗ ਟਾਈਮ ਉੱਠ ਕੇ ਇਸ ਨੂੰ ਸਿੰਪਲ ਪਾਣੀ ਦੇ ਨਾਲ ਆਪਾਂ ਵਾਸ਼ ਕਰ ਲੈਣਾ, ਠੀਕ ਹੈ। ਜੋ ਵੀ ਆਪਾਂ ਫੇਸ ਵਾਸ਼ ਯੂਜ਼ ਕਰਦੇ ਹਾਂ, ਤੁਸੀਂ ਉਹ ਯੂਜ਼ ਕਰ ਲੈਣਾ ਵਾ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਆਪਣੇ ਫੇਸ ਨੂੰ ਫਿਰ ਮੋਇਸਚਰਾਈਜ਼ਰ ਲਗਾਉਣਾ ਆਪਣੇ ਫੇਸ 'ਤੇ ਤੁਸੀਂ, ਠੀਕ ਹੈ ਜੀ। ਡਰਾਈ ਕਰਕੇ ਸਕਿਨ ਨੂੰ ਮੋਇਸਚਰਾਈਜ਼ਰ ਲਗਾਉਣਾ। ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਤੁਸੀਂ ਸਨਸਕਰੀਨ ਲਗਾਉਣਾ ਜੀ। ਸਨਸਕਰੀਨ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਠੀਕ ਹੈ ਜੀ। ਤੇ ਹਾਂਜੀ ਜੀ, ਇਸ ਕਰੀਮ ਲਾਉਣ ਦਾ ਜਿਹੜਾ ਸਮਾਂ ਹੈਗਾ ਉਹ ਆਪਾਂ ਲਾਉਣਾ ਹੈਗੀ ਹੈ ਰਾਤ ਨੂੰ, ਠੀਕ ਹੈ ਜੀ। ਇਸ ਕਰੀਮ ਨੂੰ ਆਪਾਂ ਰਾਤ ਨੂੰ ਹੀ ਲਗਾਉਣਾ ਹੈ, ਦਿਨ ਵੇਲੇ ਆਪਾਂ ਇਸ ਨੂੰ ਨਹੀਂ ਲਗਾਉਣਾ, ਠੀਕ ਹੈ ਜੀ। ਤੇ ਇਸ ਨੂੰ ਤੁਸੀਂ ਇੱਕ ਦਿਨ ਛੱਡ ਕੇ ਲਗਾ ਸਕਦੇ ਹੋ, ਜਿਸ ਤਰ੍ਹਾਂ ਅਲਟਰਨੇਟਿਵ ਡੇਜ਼ ਦੇ ਉੱਤੇ, ਜਿਸ ਤਰ੍ਹਾਂ ਅੱਜ ਲਗਾ ਲਈ, ਠੀਕ ਹੈ ਜੀ, ਤੇ ਇੱਕ ਦਿਨ ਛੱਡ ਕੇ ਉਸ ਤੋਂ ਅਗਲੇ ਦਿਨ ਲਗਾਉਣੀ ਹੈ ਫਿਰ ਤੁਸੀਂ। ਜੇਕਰ ਇਸ ਤਰੀਕੇ ਦੇ ਨਾਲ ਤੁਸੀਂ ਕਰੀਮ ਨੂੰ ਲਗਾਓਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਤੁਹਾਡੀਆਂ ਛਾਈਆਂ ਜਿਹੜੀਆਂ ਨੇ 100% ਖਤਮ ਹੋਣਗੀਆਂ, ਠੀਕ ਹੈ ਜੀ। ਪਰ ਸਨਸਕਰੀਨ ਤੁਸੀਂ ਜ਼ਰੂਰ ਮਤਲਬ ਵਰਤਣਾ ਹੈਗਾ, ਠੀਕ ਹੈ। ਸਨਸਕਰੀਨ ਲਗਾਏ ਬਿਨਾਂ ਤੁਸੀਂ ਧੁੱਪੇ ਬਿਲਕੁਲ ਨਹੀਂ ਜਾਣਾ, ਠੀਕ ਹੈ ਜੀ, ਕਿਉਂਕਿ ਧੁੱਪ ਜਿਹੜੀ ਹੈ ਸਾਡੀ ਸਕਿਨ ਨੂੰ ਬਹੁਤ ਜ਼ਿਆਦਾ ਡੈਮੇਜ ਕਰਦੀ ਹੈ, ਠੀਕ ਹੈ ਜੀ। ਉਹਦੇ ਕਾਰਨ ਹੀ, ਧੁੱਪ ਦੇ ਕਾਰਨ ਹੀ ਜਿਹੜੀਆਂ ਆਪਣੀਆਂ ਛਾਈਆਂ ਨੇ ਜਿਹੜੀਆਂ ਹੁੰਦੀਆਂ ਨੇ, ਠੀਕ ਹੈ ਜੀ। ਕਾਰਨ ਤਾਂ ਹੋਰ ਵੀ ਬਹੁਤ ਸਾਰੇ ਹੁੰਦੇ ਨੇ, ਪਰ ਜ਼ਿਆਦਾਤਰ ਜਿਹੜਾ ਧੁੱਪ ਵਾ ਇਹੀ ਸਾਡੀ ਸਕਿਨ ਨੂੰ ਜ਼ਿਆਦਾ ਇਫੈਕਟ ਕਰਦੀ ਹੈ। ਤੇ ਇਸ ਲਈ ਸਨਸਕਰੀਨ ਜਿਹੜਾ ਉਹ ਮਸਟ ਹੈ। ਇਸ ਕਰੀਮ ਨੂੰ ਲਾਉਣ ਤੋਂ ਮਤਲਬ ਯੂਜ਼, ਅਗਰ ਜੇ ਤੁਸੀਂ ਯੂਜ਼ ਕਰਨਾ ਤਾਂ ਸਨਸਕਰੀਨ ਤੁਸੀਂ ਜ਼ਰੂਰ ਲਗਾਉਣਾ ਹੀ ਲਗਾਉਣਾ ਹੈ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਮਿਲਣਗੇ, ਜ਼ਰੂਰ ਵਰਤ ਕੇ ਵੇਖਿਓ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਵੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।